ਸੂਟ ਆਮ ਆਦਮੀ ਪਾਰਟੀ ਵਾਲੇ, ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ ਯਾਰ, ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ? ਆਹ ਲੈ ਲਓ, ਇਹ ਦੇਖੋ
ਆਹ ਰਾਸ਼ਨ ਹੈ ਜੀ, ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ।
ਭਲਕੇ ਯਾਨੀ ਕਿ ਦਸ ਜੁਲਾਈ ਨੂੰ ਜਲੰਧਰ ਪੱਛਮੀ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਲੇਕਿਨ ਚੋਣਾਂ ਤੋਂ ਠੀਕ ਇੱਕ ਦਿਨ ਪਹਿਲਾਂ ਸੱਤਾਧਾਰੀ ਆਮ ਆਦਮੀ ਪਾਰਟੀ ਯਾਨੀ ਕਿ ਭਗਵੰਤ ਮਾਨ ਸਰਕਾਰ ਤੇ ਹਲਕੇ ਦੇ ਵਿੱਚ ਵੋਟਰਾਂ ਨੂੰ ਭਰਮਾਉਣ ਦੇ ਲਈ ਸੂਟ ਤੇ ਰਾਸ਼ਨ ਵੰਡਣ ਦੇ ਇਲਜ਼ਾਮ ਲੱਗ ਰਹੇ ਨੇ। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਸਾਬਕਾ ਮੁੱਖ ਮੰਤਰੀ Punjab ਤੇ jalandhar ਤੋਂ ਸਾਂਸਦ ਚਰਨਜੀਤ ਸਿੰਘ ਚੰਨੀ ਦੇ ਵੱਲੋਂ। ਚੰਨੀ ਹੋਰਾਂ ਦੇ ਵੱਲੋਂ ਇਹ ਵੀਡੀਓ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤੀ ਗਈ ਹੈ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਵੋਟਾਂ ਜਿੱਤਣ ਦੇ ਲਈ ਵੋਟਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹ ਵੀਡੀਓ ਸ਼ੇਅਰ ਕਰਦੇ ਹੋਏ ਇਲਜ਼ਾਮ ਲਗਾਏ ਗਏ ਨੇ ਕਿ ਹਲਕੇ ਦੇ ਲੋਕਾਂ ਨੂੰ ਸੂਟ ਤੇ ਰਾਸ਼ਨ ਵੰਡ ਕੇ ਆਮ ਆਦਮੀ ਪਾਰਟੀ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜਿਹੜਾ ਮਹੱਲਾ ਹੈ
ਤੇਜ ਮੋਹਨ ਨਗਰ,
ਇਹ ਤੇਜ ਮੋਹਨ ਨਗਰ ਹੈ।
ਮੰਗੂ ਬਾਈ ਸੰਤ ਨਗਰ, ਸੰਤ ਨਗਰ ਖਵਾਏ।
ਆ ਭਾਈ ਸਾਹਿਬ ਹੈ ਤੇ ਆ ਹੈਗੇ ਆ ਸੂਟ। ਲੋ ਜੀ, ਤੁਸੀਂ ਫੜੋ।
ਆਹ ਰਾਸ਼ਨ ਜੀ,
ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ, ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਬਣਾ।
ਪੁਰਾਣੇ ਮੇਰੇ ਵਾਲਾ ਨਹੀਂ ਹੁੰਦਾ ਭਾਈ, ਉਹ ਮੇਰੇ ਪੈਸੇ ਆ, ਦਸ ਰੁਪਏ ਨਹੀਂ ਹੈਗੇ, ਉਹ ਪੈਸੇ ਉਦਾਂ ਹੀ ਮੇਰੇ ਹੈਗੇ ਭਾਈ।
ਦਸ ਰੁਪਏ ਵੀ ਸੀ ਨਾਲ ਤੁਹਾਡੇ ਕੋਲ। ਨਵਾਂ ਨੋਟ ਦਸ ਰੁਪਏ ਦਾ।
ਅੱਛਾ, ਇਹ ਬੋਲ
ਨਹੀਂ ਭਾਈ, ਹੈਲੋ ਹੈਲੋ, ਮੇਰੇ ਕੋਲ ਹੈਲੋ ਫੜੋ। ਇਹ ਤਾਂ ਜਿਹੜੇ ਆਪਣੇ ਆ, ਮੈਂ ਤਾਂ ਤੇਲ ਪਵਾਉਣ ਚੱਲਿਆ ਗੱਡੀ ਦੇ ਵਿੱਚ।
ਨਹੀਂ, ਤੁਹਾਨੂੰ ਕਿੱਥੇ ਦੇ ਲਿਆ ਉਹਨਾਂ ਨਾਲ?
ਸਾਨੂੰ ਇਹ ਮੋੜ ਤੋਂ ਲਿਆ।
ਕਿਆ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਮਾੜਾ ਜਿਹਾ ਜਾਣਾ ਗਲੀ 'ਚ।
ਅੱਛਾ, ਗਲੀ 'ਚ ਵੰਡਣ ਲੱਗੇ ਤੁਸੀਂ।
ਉਹ ਮੈਨੂੰ ਮੈਂ ਨਹੀਂ ਵੰਡਣ ਲੱਗਾ, ਮੇਰੇ ਨਾਲ ਮੁੰਡਾ ਸੀ, ਭੱਜ ਗਿਆ।
ਕਿਹਨੇ ਭੇਜਿਆ, ਕਿਹਨੇ ਭੇਜਿਆ ਤੁਹਾਨੂੰ?
ਉਹ ਉਹ ਕਹਿੰਦਾ ਕਿਆ ਸੀ ਵੰਡਣ ਲੱਗੇ?
ਉਹ ਕਹਿੰਦੇ ਸੀ ਗਲੀ 'ਚ ਵੰਡ ਦਿਓ। ਮੈਂ ਕਿਹਾ ਮੈਂ ਨਹੀਂ, ਮੈਂ ਕੰਮ 'ਚ ਨਹੀਂ ਆਉਣਾ ਹੈਗਾ ਬਾਕੀ।
ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ ਯਾਰ, ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ? ਆਹ ਲੈ ਲਓ, ਇਹ ਦੇਖੋ
ਆਹ ਰਾਸ਼ਨ ਹੈ ਜੀ, ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਇਹ ਤੇ ਲੋ ਜੀ ਫੜੋ, ਕੋਈ ਗੱਲ ਨਹੀਂ, ਘਰਾਂ ਵਾਲਿਆਂ ਨੂੰ ਦੇ ਦਿਓ ਜਿਹਦੇ ਜਿਹਦਾ।
ਲੈ ਜਾਓ ਮੇਰਾ ਭਰਾ, ਲੈ ਜਾਓ।
ਲੈ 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 ਆ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ।
ਵੋਟਾਂ ਤੁਸੀਂ congress ਨੂੰ ਪਾਣੀ ਹੈ, ਰਾਸ਼ਨ ਲੈ ਲਓ ਜਿਹਨੂੰ ਮਿਲਦਾ ਲੈ ਲਓ।
ਆ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ।
ਹਾਲਤ ਹੈ ਝਾੜੂ ਦੀ। ਤੇ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ, ਤੇ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ, ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ। ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ। ਤੁਸੀਂ ਇੱਥੇ ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਤੁਸੀਂ ਇੱਥੇ ਗਲੀਆਂ ਨਾਲੀਆਂ ਕੋਈ ਕੀਤੀ। ਜਿਹੜਾ ਜੀ ਤੁਸੀਂ ਇਹ ਕੰਮ ਨਾ ਕਰੋ ਤੇ ਫਿਰ ਜਾਓ। ਇਹ ਤੁਹਾਡੇ ਤਾਂ ਨਹੀਂ ਹੈ, ਨਹੀਂ ਨਹੀਂ, ਇਹ ਵੱਟਣ ਵਾਸਤੇ ਤੁਹਾਨੂੰ ਨਾਲ ਲਾਇਆ ਸੀ।
ਨਹੀਂ, ਮੇਰੇ ਹਾਂਜੀ, ਮੈਂ ਉੱਦਾਂ ਹੀ ਰਾਹ ਜਾਂਦੇ ਮੈਂ ਕਹਿੰਦਾ
ਇਹ ਭੇਜਿਆ ਕਿੰਨੇ ਆ? ਨਹੀਂ ਨਹੀਂ, ਇਹ ਕਹਿੰਦਾ ਜੀ ਵੀ ਮੈਨੂੰ ਤਾਂ ਨਾਲ ਲੈ
ਕਿਹਾ ਉਹੀ ਹੈ, ਮੁੰਡਾ ਨਿਕਲਿਆ, ਮੈਨੂੰ ਕਹਿੰਦਾ ਮਾੜਾ ਜਿਹਾ ਦੇ ਦੇ।
ਗਰੋਵਰ ਦੇ ਮੁੰਡੇ ਨੇ ਭੇਜਿਆ ਇਹਨਾਂ ਨੂੰ।
ਉਹ ਮੁੰਡੇ ਨੇ, ਮੈਨੂੰ ਨਹੀਂ ਪਤਾ ਹੈਗਾ ਉਹਨੇ ਭੇਜਿਆ ਜਾਂ ਨਹੀਂ ਭੇਜਿਆ, ਲੇਕਿਨ ਉਹ ਮੁੰਡਾ
ਗਰੋਵਰ ਕੌਣ ਹੈ?
ਆਮ ਆਦਮੀ ਪਾਰਟੀ ਦਾ।
ਗਰੋਵਰ ਕੌਣ ਹੈ?
ਇਹ ਅੰਦਰ ਦਾ ਕੌਂਸਲਰ ਵੀ ਹੈਗਾ ਸੀ ਪਹਿਲੇ।
ਆਮ ਆਦਮੀ ਵਾਲਾ ਕੌਂਸਲਰ ਜਿਹੜਾ congress ਚਲੇ, congress ਉਹਨੇ ਭੇਜੇ।
ਆਦਾ ਮਾਮਾ ਦੀ ਚਲੇ ਗਿਆ, ਪਾਣੀ ਬਣਿਆ ਕੌਂਸਲਰ। ਬੀਜੇਪੀ। ਹਾਂਜੀ ਹਾਂਜੀ।
ਚਲੋ, ਇਹਨਾਂ ਦਾ ਨਿਰਾਦਰ ਕਾਹਨੂੰ ਕਰੀਏ? ਇਹ ਤਾਂ ਇੱਥੇ ਭੈਣਾਂ ਜਿਹੜੀਆਂ ਖੜੀਆਂ ਉਹਨਾਂ ਨੂੰ
ਆ ਵੰਡ ਲਓ ਜੀ ਜਾ।
ਇਹ ਆਮ ਆਦਮੀ ਪਾਰਟੀ ਦਾ ਹਾਲ ਹੈ। ਇਹ ਸੂਟ ਵੰਡ ਰਹੇ, ਜਿਹੜਾ ਵੰਡ ਰਿਹਾ ਸਾਥੀ ਭੱਜ ਗਿਆ। ਇਹ ਕਹਿੰਦਾ ਜੀ ਮੈਂ ਤਾਂ ਮੈਨੂੰ ਤਾਂ ਵੈਸੇ ਹੀ ਨਾਲ ਲੈ ਕੇ ਆਏ।
ਹਾਲਾਂਕਿ ਆਮ ਆਦਮੀ ਪਾਰਟੀ ਨੇ ਵਿਰੋਧੀਆਂ ਦੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ ਤੇ ਕਿਹਾ ਹੈ ਕਿ ਇਹ ਸਭ ਕੁਝ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। Bureau report, A B P Sanjha.